ਕਰਨੀ ਵਾਲਾ। ਮੈਂ ਕਿਹਾ ਬਸ ਪਤਾ ਨਹੀਂ ਰੱਬ ਜਾਣੇ ਤੁਸੀਂ ਕਿਹਨੂੰ ਕਰਨੀ ਵਾਲਾ ਕਹਿੰਦੇ ਹੋ। ਸਾਡੀ ਕਰਨੀ ਵੇਖੋ ਕਿਦਾਂ ਦੀ ਹੈ। ਮੱਝ ਸੁੱਕਾ ਘਾਹ ਖਾ ਕੇ ਅੰਮ੍ਰਿਤ ਵਰਗਾ ਦੁੱਧ ਦਿੰਦੀ ਹੈ। ਕਦੀ ਕਿਸੇ ਨੇ ਆਖਿਆ ਸਾਡੀ ਮੱਝ ਕਰਨੀ ਵਾਲੀ ਹੈ? ਰੰਗ ਵਿਚਾਰੀ ਦਾ ਕਾਲਾ, ਪੱਠੇ ਉਹ ਹਰੇ ਖਾਂਦੀ ਹੈ, ਦੁੱਧ ਚਿੱਟਾ ਦਿੰਦੀ ਹੈ। ਮੈਂ ਕਹਿੰਦਾ ਮੱਝ ਵਰਗਾ ਕਰਾਮਾਤੀ ਕੋਈ ਨਹੀਂ। ਕਿੱਡੀ ਵੱਡੀ ਕਰਾਮਾਤ ਮੱਝ ਵਿੱਚ ਹੈ। ਇਦਾਂ ਤੇ ਮੱਝ ਡੇਰਾ ਪਾ ਕੇ ਬਹਿ ਜਾਏ। ਮੈਂ ਕਹਿੰਦਾ ਕੋਈ ਸਾਧ ਕੋ ਹੈ ਕਰਾਮਾਤ ਕੋਈ ਇਦਾਂ ਦੀ? ਕਿਸਾਨੋ, ਤੁਹਾਡੀਆਂ ਮੱਝਾਂ ਵਿੱਚ ਕਰਾਮਾਤਾਂ ਨੇ। ਰੰਗ ਵਿਚਾਰੀਆਂ ਦਾ ਕਾਲਾ, ਪੱਠੇ ਖਾਂਦੀਆਂ ਹਰੇ, ਤੂੜੀ ਕਿੱਦਾਂ ਦੀਆਂ ਖਾਂਦੀਆਂ ਨੇ, ਸਵੇਰ ਨੂੰ ਬਾਲਟੀ ਦੁੱਧ ਦੀਆਂ ਭਰ ਦਿੰਦੀਆਂ। ਉਹ ਮੱਝ ਛੱਡ ਕੇ ਫੇਰ ਵੀ ਪਖੰਡੀਆਂ ਦੇ। ਮੱਝ ਦੀ ਸੇਵਾ ਕਰ ਲਓ, ਮੈਂ ਕਹਿੰਦਾ ਇਹੋ ਹੀ ਸਭ ਤੋਂ ਵੱਡੀ ਸੇਵਾ। ਘਰਾਂ 'ਚ ਅੰਗੂਰ ਲੱਗੇ ਨੇ, ਅੰਗੂਰ ਦੇ ਜੜ੍ਹਾਂ ਦੇ ਵਿੱਚ ਆਪਾਂ ਪਾਣੀ ਪਾਉਂਦੇ ਆ, ਖੰਡ ਤੇ ਨਹੀਂ ਘੋਲ ਕੇ ਪਾਉਂਦੇ, ਖੰਡ ਤੇ ਘੋਲ ਕੇ ਨਹੀਂ ਨਾ ਪਾਉਂਦੇ ਆਪਾਂ। ਅੰਗੂਰ ਦੀਆਂ ਜੜ੍ਹਾਂ ਦੇ ਵਿੱਚ ਪਾਣੀ ਦੀ ਬਾਲਟੀ ਭਰ ਕੇ ਪਾਉਂਦੇ ਆ, ਮਿੱਠੇ ਅੰਗੂਰ ਲੱਗਦੇ ਨੇ, ਮਿੱਠੇ ਅੰਗੂਰ। ਮੈਂ ਕਹਿੰਦਾ ਬੂਟੇ ਵਿੱਚ ਕਿੱਡੀ ਵੱਡੀ ਕਰਾਮਾਤ ਹੈ, ਤੁਹਾਨੂੰ ਐ ਮਿੱਠੇ ਮਿੱਠੇ ਅੰਗੂਰ ਦਿੰਦਾ। ਕਿਸੇ ਨੇ ਜੜ੍ਹਾਂ ਵਿੱਚ ਖੰਡ ਦੀ ਬਾਲਟੀ ਘੋਲ ਕੇ ਥੋੜਾ ਪਾਈ ਹੈ। ਅਮਰੂਦ ਮਿੱਠੇ ਲੱਗਦੇ, ਸੇਬ ਮਿੱਠੇ ਲੱਗਦੇ। ਇਦਾਂ ਦੇ ਫਿਰ ਜਿਹੜੇ ਆ ਪੌਦੇ ਨੇ, ਦਰਖਤ ਨੇ, ਇਹ ਸਾਰੇ ਬ੍ਰਹਮ ਗਿਆਨੀ ਅਖਵਾਉਣ ਆਪਣੇ ਆਪ ਨੂੰ, ਕਿੱਡੀ ਵੱਡੀ ਕਰਾਮਾਤ ਹੈ ਉਹਦੇ ਕੋਲ। ਮੈਂ ਕਹਿੰਦਾ ਘੁਮਿਆਰ ਦੇ ਕੋਲ ਕਿੱਡੀ ਵੱਡੀ ਕਰਾਮਾਤ ਹੈ। ਮਿੱਟੀ ਦੀ ਮੁੱਠ ਹੈ, ਉਸ ਮਿੱਟੀ ਨੂੰ ਅਗਲਾ ਗੁੰਨਦਾ ਹੈ, ਸੁਕਾਉਂਦਾ ਹੈ, ਇੱਟ ਬਣਾਉਂਦਾ ਹੈ। ਤੁਸੀਂ ਇੱਟ ਤੇ ਇੱਟ ਰੱਖ ਕੇ 50-50 ਮੰਜ਼ਲੀ ਬਿਲਡਿੰਗਾਂ ਤਿਆਰ ਕਰ ਲੈਂਦੇ ਹੋ। ਇਹ ਘੁਮਿਆਰ ਦੀ ਕਰਾਮਾਤ ਹੈ, ਇਹ ਘੁਮਿਆਰ ਦੀ ਕਰਾਮਾਤ ਹੈ। ਉਹਦੇ ਵਰਗੀ ਕਰਾਮਾਤ ਹੈ ਕਿਸੇ ਕੋਲ? ਕਿੱਡੀ ਵੱਡੀ ਕਰਾਮਾਤ ਹੈ ਉਸ ਘੁਮਿਆਰ ਦੇ ਕੋਲ। ਉਹਨੇ ਆਪਣੇ ਹੱਥਾਂ ਨਾਲ, ਹੈਗੀ ਤੇ ਮਿੱਟੀ ਸੀ, ਉਦਾਂ ਕੋਈ ਮਿੱਟੀ ਨੂੰ ਖਿਲਾਰ ਕੇ ਵੇਖੇ ਭਲਾ ਤਾਂ, ਤੁਸੀਂ ਕੱਲੀ ਮਿੱਟੀ ਨੂੰ ਉਦਾਂ ਤਾਂ ਕਰਕੇ ਵੇਖੋ ਭਲਾ। ਪਰ ਉਹਨੇ ਕਲਾ, ਉਹਨੂੰ ਕਲਾ ਦਾ ਪਤਾ ਲੱਗੇ। ਉਹਨੇ ਇੱਟਾਂ ਨੂੰ ਤਿਆਰ ਕਰਨ ਵਾਸਤੇ ਮਿੱਟੀ ਵਿੱਚ ਪਾਣੀ ਪਾਇਆ, ਉਹਨੂੰ ਗੁੰਨਿਆ, ਮੁੜ ਕੇ ਇੱਟਾਂ ਸੁਕਾਈਆਂ, ਇੱਟ ਤੇ ਇੱਟ ਰੱਖ ਕੇ, ਇੱਟ ਤੇ ਇੱਟ ਰੱਖ ਕੇ ਕਿੰਨੀਆਂ ਕਿੰਨੀਆਂ ਮੰਜ਼ਲਾਂ ਉਹਨੇ ਖੜੀਆਂ ਕਰ ਦਿੱਤੀਆਂ। ਮੈਂ ਕਹਿੰਦਾ ਘੁਮਿਆਰ ਵਰਗੀ ਕਰਾਮਾਤ ਕਿਸੇ ਕੋਲ ਹੈ ਹੀ ਨਹੀਂ। ਜਿਹਨੂੰ ਅਸੀਂ ਕਰਨੀ ਕਹਿੰਦੇ, ਕਿਹੜੀ ਕਰਨੀ ਹੈ ਜੀ? ਕਈ ਕਹਿਣਗੇ ਸਾਡੇ ਬਾਬਾ ਜੀ ਬੜੀ ਕਰਨੀ ਹੈ। ਪੁੱਛਿਆ ਜ਼ਰੂਰ ਕਰਿਆ ਕਰੋ ਵੀ ਕਿਹੜੀ ਕਰਨੀ ਹੈ। ਕੱਲ ਨੂੰ ਨੂਰ ਮੇਲੇ ਦੇ ਚੇਲਿਆਂ ਵੀ ਕਹਿਣਾ ਸਾਡੇ ਬਾਬੇ ਦੀ ਬੜੀ ਕਰਨਾ। ਫਰਿੱਜ 'ਚ ਲਾਇਆ ਉਹਨੂੰ, ਉਹਨੂੰ ਫਰਿੱਜ ਲਾ ਕੇ ਰੱਖਿਆ ਬਾਪੂ ਨੂੰ, ਬਾਹਰ ਕੱਢੋ, ਆਪੇ ਪਤਾ ਲੱਗ ਜੂ ਕਿਹੜੀ ਕਰਾਮਾਤ ਹੈ ਉਹਦੀ। ਸ਼ਾਮਾਂ ਤੱਕ ਉਹਨੂੰ ਕੁੱਤਿਆਂ ਖਾ ਜਾਣਾ, ਉਹਨੂੰ ਬਾਹਰ ਤੇ ਕੱਢਣ ਇੱਕ ਵਾਰ। ਸਾਡੀ ਸਰਕਾਰ ਨੇ ਉਹਨੂੰ ਸੁਰੱਖਿਆ ਦਿੱਤੀ ਹੋਈ, ਹੱਦ ਹੋ ਗਈ। ਇੱਥੇ ਕਿਸੇ ਦੇ ਘਟਨਾ ਵਾਪਰ ਜਾਏ, ਕੋਈ ਪ੍ਰੋਬਲਮ ਆ ਜਾਏ, ਉੱਥੇ ਸਰਕਾਰਾਂ ਨੂੰ ਚਿੰਤਿਆ ਨਹੀਂ। ਬਿਹਾਰ ਦਾ ਭਈਆ ਪੰਜਾਬ ਦੀ ਛਾਤੀ ਤੇ ਆਣ ਕੇ ਸਾਨੂੰ ਲਲਕਾਰੇ ਮਾਰਦਾ ਹੋਵੇ, ਫਰਿੱਜ ਵਿੱਚ ਭਗਤੀ ਹੋ ਰਹੀ, ਅੰਦਾਜ਼ਾ ਲਾਓ ਇੱਥੇ। ਇਦਾਂ ਦਾ ਫਰਿੱਜ ਵਿੱਚ ਭਾਵੇਂ ਜਿੰਨੇ ਸਾਲ ਮਰਜ਼ੀ ਰੱਖ ਛੱਡੋ, ਕੁਝ ਵੀ ਨਹੀਂ ਹੋਣਾ। ਪਰ ਅੰਦਾਜ਼ਾ ਲਾ ਕੇ ਸਾਰੀ ਜਾਇਦਾਦ ਦੀ ਖੇਡ ਹੈ। ਪਤਾ ਨਹੀਂ ਕੀ ਕੁਝ ਸਾਡੀ ਕੌਮ 'ਚ ਵਾਪਰੀ ਜਾਂਦਾ। ਸਿੱਖੋ, ਜਾਗ ਜਾਓ।
ਸੁਚੇਤ ਹੋ ਜਾਓ। 29 ਜਨਵਰੀ ਨੂੰ ਉਹਦੀ ਡੈਥ ਹੋਈ ਸੀ। 29 ਜਨਵਰੀ ਨੂੰ ਜਦੋਂ ਟੀਵੀ ਤੇ ਦੱਸਿਆ ਨਾ, ਕਈਆਂ ਦੀ ਅੱਖਾਂ 'ਚ ਪਾਣੀ ਵਗੇ ਇਦਾਂ, ਬੀਬੀਆਂ ਰੋਣ, ਬੰਦੇ ਰੋਣ, ਜਿਵੇਂ ਸਾਡਾ ਕੋਈ ਆਪਣਾ ਮਰ ਗਿਆ ਹੁੰਦਾ। ਸਾਹਿਬਜ਼ਾਦਿਆਂ ਦੇ ਸਾਕੇ ਸੁਣ ਕੇ, ਸਾਹਿਬਜ਼ਾਦਿਆਂ ਦੀਆਂ ਗੱਲਾਂ ਸੁਣ ਕੇ ਸਾਨੂੰ ਨਹੀਂ ਇੱਕ ਵਾਰ ਤਰੇਲੀ ਆਉਂਦੀ। ਉਹ ਧੰਨ ਸੀ ਮਾਤਾ ਗੁਜਰ ਕੌਰ ਜਿਹਨੇ 7 ਤੇ 9 ਸਾਲ ਸ਼ਾਇਦ ਉਸ ਵਕਤ ਭਰੇ ਦਰਬਾਰ ਵਿੱਚ ਇੱਕ ਵਾਰ ਸਾਰੇ ਲੋਕ ਹੈਰਾਨ ਹੋ ਗਏ ਹੋਣੇ ਨੇ। ਪਰ ਅਸੀਂ ਪਖੰਡੀਆਂ ਦੇ ਮਰਨ ਤੇ ਸਾਡੇ ਅੱਖਾਂ ਵਿੱਚ ਅਥਰੂ ਆਉਣ ਲੱਗ ਪਏ ਹਨ। ਅਸੀਂ ਕਿੰਨੇ ਹੌਲੇ ਹੋ ਗਏ ਹਾਂ। ਵਾਪਸ ਪਰਤੋ, ਗੁਰੂ ਦੀ ਵਿਚਾਰ ਨਾਲ ਜੁੜ ਕੇ ਵੇਖੋ, ਚੰਗਾ ਇਤਿਹਾਸ ਪੜ੍ਹੋ, ਪਖੰਡੀਆਂ ਤੋਂ ਬਚੋ। ਜਿਹੜੀ ਗੱਲ ਗੁਰੂ ਨਾਨਕ ਸਾਹਿਬ ਜੀ ਨੇ ਕਹੀ ਹੈ, ਕੁਲਹਾਂ ਦਿੰਦੇ ਬਾਵਲੇ ਲੈਂਦੇ ਵੱਡੇ ਨਲੱਜ, ਚੂਹਾ ਖੱਡ ਨਾ ਮਾਵਈ ਟਿੱਕਲ ਬੰਨੇ ਛੱਜ। ਕਹਿੰਦੇ ਚੂਹਾ ਖੱਡ ਵਿੱਚ ਨਹੀਂ ਵੜੇਗਾ, ਉਹਦੇ ਪਿੱਛੇ ਛੱਜ ਬੱਧਾ ਹੈ। ਤੇ ਬਹੁਤੇ ਡੇਰੇਦਾਰਾਂ ਨੂੰ ਗੁਰਦੇਵ ਨੇ ਕੀ ਕਹਿਤਾ ਫਿਰ ਜੀ? ਵੇ ਬੋਲਦੇ ਨਹੀਂ, ਆਪਾਂ ਡਰਦੇ ਹਾਂ। ਚੂਹੇ ਮੈਂ ਕਹਿ ਦੇਣਾ ਚੂਹੇ ਡਰਦੇ ਕਿਉਂ? ਜੇ ਅੰਦਰ ਡਰ ਬੈਠਾ ਵੀ ਜੇ ਚੂਹੇ ਕਹਿਤਾ ਇਹਨੇ ਭਾਈ ਨੇ ਚੱਲ ਜਾਣਾ, ਸਾਡੀ ਮੋਟਰ ਸੜ ਜਾਣੀ ਸਵੇਰੇ, ਸਾਡੀ ਮੱਝ ਨੇ ਦੁੱਧ ਨਹੀਂ ਦੇਣਾ। ਆਹ ਡਰ ਬਿਠਾਏ ਸਾਡੇ ਅੰਦਰ। ਕਈ ਬੀਬੀਆਂ ਕਹਿਣਗੀਆਂ ਨਹੀਂ ਬਾਬੇ ਬਾਰੇ ਨਾ ਬੋਲੋ, ਸਾਡੀ ਛੱਤ ਡਿੱਗ ਪੈਣੀ ਹੈ। ਹੱਦ ਹੋ ਗਈ ਹੈ। ਅਸੀਂ ਇੰਨੇ ਡਰਾਕਲ, ਅਸੀਂ ਜਿੰਨਾ ਬੋਲਦੇ ਆ ਨਾ ਬਾਬਿਆਂ ਬਾਰੇ, ਆ ਜਿੰਨਾ ਮੜੀਆਂ ਕਬਰਾਂ ਬਾਰੇ ਬੋਲਦੇ ਆ, ਹੁਣ ਤੇ ਆ ਦਿਨ ਦੇ ਦੀਵਾਨੇ ਕਈ ਵਾਰੀ ਬੋਲ ਕੇ ਰਾਤ ਨੂੰ 2:30 2:30 3-3 ਵਜੇ ਲੁਧਿਆਣੇ ਪਹੁੰਚੀਦਾ। ਆ ਜਿੰਨੇ ਪੀਰ ਫਕੀਰੇ ਤੇ ਯੂਨੀਅਨ ਬਣਾ ਕੇ ਸਾਡੀ ਸੜਕ ਤੇ ਰੋਕ ਲੈਣ ਸਾਨੂੰ ਵੀ ਹੁਣੇ ਬੋਲ ਕੇ ਆ ਤੇਰੇ ਨਾਲ ਦੋ ਹੱਥ ਕਰਨੇ। ਸਾਨੂੰ ਪਤਾ ਇਹਨਾਂ ਪੀਰਾਂ ਫਕੀਰਾਂ 'ਚ ਕੁਝ ਨਹੀਂ ਹੈਗਾ, ਮੇਰੇ ਗੁਰੂ ਨਾਲੋਂ ਵੱਡੇ ਨੇ। ਜੁਰਤ ਪੈਦਾ ਕਰੋ, ਗੁਰ ਜੈਸਾ ਨਾਹੀ ਕੋ ਦੇਵ। ਅੰਦਰ ਇੱਕ ਵਿਸ਼ਵਾਸ ਪੈਦਾ ਕਰੋ, ਮੇਰੇ ਗੁਰੂ ਤੋਂ ਕੋਈ ਵੱਡਾ ਨਹੀਂ ਹੈ। ਦਲੇਰੀ ਪੈਦਾ ਕਰਨੀ ਪੈਣੀ ਹੈ ਤੁਹਾਨੂੰ, ਵਿਸ਼ਵਾਸ ਪੈਦਾ ਕਰਨਾ ਪੈਣਾ ਤਾਂ ਜਾ ਕੇ ਗੱਲ ਪੈਣੀ ਹੈ। ਸਾਨੂੰ ਡਰਾ ਦਿੱਤਾ ਅੰਦਰੋਂ। ਕਈ ਜਦੋਂ ਬੋਲਣਗੇ ਕਈ ਕਹਿਣਗੇ ਪੱਕੀ ਗੱਲ ਇਹਨੂੰ ਕੀੜੇ ਪੈ ਜਾਣੇ ਨੇ, ਪੱਕੀ ਗੱਲ। ਆ ਇੱਕ ਦਿਨ ਕਿਸੇ ਬਾਬੇ ਦੇ ਚੇਲੇ ਦਾ ਫੋਨ ਆ ਗਿਆ ਬਾਹਰੋਂ, ਤੂੰ ਸਾਡੇ ਬਾਬੇ ਬਾਰੇ ਬੋਲਦਾ ਤੇਰਾ ਨੁਕਸਾਨ ਹੋਏਗਾ, ਤੈਨੂੰ ਕੀੜੇ ਪੈਣਗੇ। ਮੈਂ ਕਿਹਾ ਜਿੱਦਣ ਪੈਣੇ ਮੈਂ ਤੁਹਾਨੂੰ ਫੋਨ ਕਰਕੇ ਜ਼ਰੂਰ ਦੱਸਾਂਗਾ।